ਨਿਵੇਕਲੀ ਕਿਸਮ ਦਾ ਪ੍ਰੋਗਰਾਮ ਇਹ ਹੈ, ਇਸ ਤਰ੍ਹਾਂ ਕਿ ਬਾਕੀ ਪਾਰਟੀਆਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ। ਬਾਕੀ ਪਾਰਟੀਆਂ ਦੇ ਵਿੱਚ ਆਪਾਂ ਦੇਖਦੇ ਵੀ ਰਹੇ ਹਾਂ, ਤੁਸੀਂ ਸੁਣਦੇ ਵੀ ਰਹੇ ਹੋਵੋਗੇ ਕਿ ਵੈਸੇ ਤਾਂ ਬਣਾ ਲੈਂਦੇ ਆ ਮਹਿਲਾ ਵਿੰਗ, ਪਰ ਉਹ ਮਹਿਲਾ ਵਿੰਗ ਹੁੰਦਾ ਕਿਸੇ ਨਾ ਕਿਸੇ ਮੰਤਰੀ ਦੇ ਘਰੋਂ ਚੱਲਦਾ ਹੈ ਜਾਂ ਕਿਸੇ ਪਾਵਰਫੁਲ ਪ੍ਰਧਾਨ ਜਾਂ ਕਿਸੇ ਉਹਦੇ ਘਰੋਂ ਹੀ ਚੱਲਦਾ ਬਸ। ਆਮ ਜਿਹੜੀਆਂ ਘਰਾਂ ਦੀਆਂ ਮਹਿਲਾਵਾਂ ਨੇ, ਉਹ ਸਿਰਫ ਜਿੰਦਾਬਾਦ ਮੁਰਦਾਬਾਦ ਦੇ ਨਾਰੇ ਉੱਥੇ ਹੀ ਰਹਿ ਜਾਂਦੀਆਂ, ਅੱਗੇ ਨਹੀਂ ਆਉਣ ਦਿੰਦੇ। ਸ਼ਕਤੀਆਂ ਵੰਡਣ ਦਾ ਜੇ ਮੌਕਾ ਆ ਜੇ ਤਾਂ ਬਿਲਕੁਲ ਹੀ ਨਹੀਂ ਦਿੰਦੇ ਕਿ ਨਹੀਂ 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 ਨਹੀਂ, ਇਹਨਾਂ ਨੂੰ ਨਹੀਂ। ਆਮ ਆਦਮੀ ਪਾਰਟੀ ਤੁਹਾਨੂੰ ਇਹ ਗੱਲ ਦੀ ਟ੍ਰੇਨਿੰਗ ਦੇ ਰਹੀ ਹੈ ਤੇ ਨਾਲ ਨਾਲ ਇਹ ਵੀ ਕਹਿ ਰਹੀ ਹੈ ਕਿ ਤੁਸੀਂ ਐਕਟਿਵ ਪੋਲਿਟਿਕਸ ਦੇ ਵਿੱਚ ਇੰਟਰਸਟ ਲੈਣਾ ਸ਼ੁਰੂ ਕਰੋ। ਨਹੀਂ ਤਾਂ ਕੀ ਹੈ, ਬਾਪੂ ਜਾਂਦਾ, ਬਾਪੂ ਕਿਸੇ ਪਾਰਟੀ 'ਚ ਹੈ, ਬਾਪੂ ਦੇ ਕਹਿਣ ਤੇ ਸਾਰਾ ਟੱਬਰ ਵੋਟਾਂ ਪਾ ਦਿੰਦਾ ਜਾਂ ਭਰਾ ਦੇ ਕਹਿਣ ਤੇ ਪਾ ਦਿੰਦਾ। ਮੈਂ ਬਹੁਤ ਸਾਰੇ ਗਰਲਜ਼ ਕਾਲਜ ਦੇ ਵਿੱਚ ਗਿਆ, ਮੈਂ ਇਹੀ ਜਾ ਕੇ ਉੱਥੇ ਕਿਹਾ, ਤੁਹਾਡਾ ਓਪੀਨੀਅਨ ਕਿੱਥੇ ਹੈ? ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ, ਜੇ ਤੁਹਾਡੇ ਬਿਨਾਂ ਘਰ 'ਚ ਚੁੱਲ੍ਹੇ ਨਹੀਂ ਚੱਲ ਸਕਦੇ, ਤਾਂ ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ। ਹਿੱਸਾ ਲਓ ਵਿੱਚ।